ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਚੋਰੀ ਦੇ ਤਿੰਨ ਮੋਟਰਸਾਈਕਲ ਅਤੇ ਐਕਟਿਵਾ ਸਮੇਤ ਇੱਕ ਨੌਜਵਾਨ ਨੂੰ ਥਾਣਾ ਮਜੀਠਾ ਰੋਡ ਨੇ ਕੀਤਾ ਕਾਬੂ। ਕੇਂਦਰੀ ਸਿੱਖ ਅਜਾਇਬ ਘਰ 'ਚ ਦੋ ਪੰਥਕ ਸ਼ਖਸੀਅਤਾਂ ਦੀਆਂ ਤਸਵੀਰਾਂ ਕੀਤੀਆਂ ਗਈਆਂ ਸੁਸ਼ੋਭਿਤ। ਬਾਬਾ ਦਇਆ ਸਿੰਘ ਸੁਰ ਸਿੰਘ ਵਾਲਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੀ ਸ਼੍ਰੋਮਣੀ ਪੰਥ ਸੇਵਕ ਦੀ ਉਪਾਧੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਪੁਲਿਸ ਥਾਣਾ ਮਜੀਠਾ ਰੋਡ ਵੱਲੋਂ ਪਿਛਲੇ ਦਿਨੀ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਇੱਕ ਮੋਟਰਸਾਈਕਲ ਚੋਰੀ ਹੋਣ ਦਾ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਚੱਲਦਿਆਂ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ ਅਤੇ ਉਸ ਪਾਸੋਂ ਤਿੰਨ ਮੋਟਰਸਾਈਕਲ ਅਤੇ ਇੱਕ ਐਕਟਿਵਾ ਸਕੂਟਰ ਬਰਾਮਦ ਕੀਤਾ ਗਿਆ। ਇਸ ਸੰਬੰਧੀ ਏਸੀਪੀ ਮਨਿੰਦਰਪਾਲ ਸਿੰਘ ਨੇ ਦੱਸਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਇੱਕ ਚੋਰੀ ਦਾ ਮਾਮਲਾ ਦਰਜ ਹੈ।
ਸਾਡੇ ਇੱਕ ਵਾਰਦਾਤ ਹੁੰਦੀ ਆ 23 ਤਰੀਕ ਨੂੰ, ਇੱਕ ਬਾਈਕ ਚੋਰੀ ਹੁੰਦੀ ਆ ਗੁਰੂ ਨਾਨਕ ਹਸਪੀਟਲ ਦੇ ਵਿੱਚੋਂ। ਉਹਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ, ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24। ਪਰਚਾ ਦਰਜ ਕਰਕੇ ਅਸੀਂ ਤਫਤੀਸ਼ ਸ਼ੁਰੂ ਕਰਦੇ ਹਾਂ। ਸਾਡੇ ਕੋਲ ਇੱਕ ਦੋਸ਼ੀ ਅਸੀਂ ਐਪਰੀਹੈਂਡ ਕਰਦੇ ਹਾਂ, ਜਿਹਦਾ ਨਾਮ ਸ਼ਾਮ ਸਿੰਘ ਹੈਗਾ, ਲੰਗਰਵਾਲ ਡਾਕਖਾਨਾ ਰਹਿਣ ਵਾਲਾ। ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਟੀਮਸ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ। ਉਹਦੇ ਵਿੱਚ ਅਸੀਂ ਚਾਰ ਵਹੀਕਲਸ ਹੋਰ ਰਿਕਵਰ ਕੀਤੇ, ਜਿਹਦੇ ਵਿੱਚ ਸਾਡੇ ਦੋ ਮੋਟਰਸਾਈਕਲ ਨੇ ਸਪਲੈਂਡਰ, ਇੱਕ ਸਕੂਟੀ ਹੈ ਤੇ ਇੱਕ ਸਾਡਾ ਜਿਹੜਾ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ। ਉਹਦੇ ਵਿੱਚ ਟੋਟਲ ਅਸੀਂ ਚਾਰ ਵਹੀਕਲਸ ਰਿਕਵਰ ਕੀਤੀਆਂ ਤੇ ਉਮੀਦ ਹੈ ਕਿ ਹੋਰ ਵੀ ਰਿਕਵਰੀ ਅਸੀਂ ਕਰਾਂਗੇ। ਦੇਖੋ ਜੀ, ਇਹ ਪੁਰਾਣਾ, ਇਹਦੇ ਖਿਲਾਫ ਪਹਿਲੋਂ ਵੀ ਇੱਕ ਪਰਚਾ ਦਰਜ ਹੈ ਸਿਟੀ ਗੁਰਦਾਸਪੁਰ ਦਾ 226/23, ਉਹ ਵੀ ਚੋਰੀ ਦਾ ਹੈਗਾ। ਉਹਦੇ ਵਿੱਚ ਵੀ ਵਹੀਕਲ ਚੋਰੀ ਹੋਏ ਸੀ। ਤੇ ਇਹ ਬੈਕਗ੍ਰਾਉਂਡ ਇਹਦਾ ਹੁਣ ਹਿਸਟਰੀ ਅਸੀਂ ਜਾਣਾਂਗੇ, ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਸਮੂਹ ਵਿਖੇ ਸਥਿਤ ਕੇਂਦਰੀ ਸਿੱਖ ਅਜਾਇਬ ਘਰ 'ਚ ਦਲ ਬਾਬਾ ਬਿਧੀ ਚੰਦ ਸੰਪਰਦਾ ਦੇ ਮੁਖੀ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਅਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਬਹਾਦਰ ਜਰਨੈਲ ਨਿਧਾਨ ਸਿੰਘ ਪੰਜਹੱਥਾ ਦੀਆਂ ਤਸਵੀਰਾਂ ਸੁਸ਼ੋਭਿਤ ਕੀਤੀਆਂ ਗਈਆਂ। ਤਸਵੀਰਾਂ ਤੋਂ ਪਰਦਾ ਹਟਾਉਣ ਦੀ ਰਸਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਨੇ ਨਿਭਾਈ।
ਜਿਹੜੇ ਵੀ ਗੁਰੂ ਸੂਰਾ ਪੰਥਾਂ ਦੇ ਜਿਹੜੇ ਮੁਖੀ ਹੁੰਦੇ ਆ, ਜਿਹੜੇ ਵੱਡੀਆਂ ਆਪਣੀਆਂ ਸੇਵਾਵਾਂ ਸਿੱਖ ਪੰਥ ਪ੍ਰਤੀ ਨਿਭਾ ਕੇ ਜਾਂਦੇ ਆ, ਉਹਨਾਂ ਨੂੰ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਭੇਟ ਕੀਤਾ ਜਾਂਦਾ। ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਕੇਂਦਰੀ ਅਜਾਇਬ ਘਰ ਸੁਸ਼ੋਭਿਤ ਕੀਤੀਆਂ ਜਾਂਦੀਆਂ। ਅੱਜ ਦੋ ਮਹਾਨ ਪਰ ਉਪਕਾਰੀ, ਇੱਕ ਸਿੱਖ ਜਰਨੈਲ ਸਾਡੇ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ ਤੇ ਸਾਡੇ ਪੰਥ ਬਾਬਾ ਬਿਧੀ ਚੰਦ ਦਲ ਦੇ ਮੁਖੀ ਰਹੇ ਸੱਚਖੰਡ ਵਾਸੀ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਦੋਹਾਂ ਤਸਵੀਰਾਂ ਨੂੰ ਕੇਂਦਰੀ ਅਜਾਇਬ ਘਰ ਵਿੱਚ ਸੁਸ਼ੋਭਿਤ ਕੀਤਾ ਗਿਆ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਕਰਕੇ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਬਿਧੀ ਚੰਦ ਵਾਲਿਆਂ ਨੂੰ ਸਿੱਖ ਪੰਥ ਵਿੱਚ ਕੀਤੀਆਂ ਸੇਵਾਵਾਂ ਨੂੰ ਦੇਖਦੇ ਹੋਏ ਪਿਛਲੇ ਦਿਨੀ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵਿੱਚ ਹੋਏ ਫੈਸਲੇ ਅਨੁਸਾਰ ਸ਼੍ਰੋਮਣੀ ਪੰਥ ਸੇਵਕ ਦੀ ਉਪਾਧੀ ਦਿੱਤੀ ਗਈ। ਇਹ ਉਪਾਧੀ ਦੇਣ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵਿਸ਼ੇਸ਼ ਧਾਰਮਿਕ ਸਮਾਗਮ ਹੋਇਆ, ਜਿਸ ਤੋਂ ਉਪਰੰਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘੁਬੀਰ ਸਿੰਘ ਨੇ ਬਾਬਾ ਦਇਆ ਸਿੰਘ ਨੂੰ ਸ਼੍ਰੋਮਣੀ ਪੰਥ ਸੇਵਕ ਉਪਾਧੀ ਦੇਣ ਦਾ ਐਲਾਨ ਕੀਤਾ।
ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਜੋ ਵੀ ਸ਼ਖਸੀਅਤਾਂ ਪੰਥ ਦੀ ਸੇਵਾ ਕਰਦੀਆਂ ਨੇ, ਪੰਥ ਵਾਸਤੇ ਕਾਰਜ ਕਰਦੀਆਂ ਨੇ, ਪੰਥ ਦੇ ਪ੍ਰਚਾਰ ਪ੍ਰਸਾਰ ਵਾਸਤੇ ਸੇਵਾ ਕਰਦੀਆਂ, ਉਹਨਾਂ ਨੂੰ ਸਮੇਂ-ਸਮੇਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਨਮਾਨਿਤ ਕੀਤਾ ਜਾਂਦਾ ਹੈ। ਔਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਜੋ ਅੰਸ਼ ਬੰਸ ਨੇ, ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸ਼੍ਰੋਮਣੀ ਪੰਥ ਸੇਵਕ ਦੀ ਉਪਾਧੀ ਦੇ ਕੇ ਸਨਮਾਨਿਤ ਕੀਤਾ ਗਿਆ।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸਹਾਨੀ ਨੇ ਦੱਸਿਆ ਕਿ ਬਾਰਡਰ ਏਰੀਆ ਦੇ ਨਾਗਰਿਕਾਂ ਨੂੰ ਕਾਮਯਾਬੀ ਅਤੇ ਤਰੱਕੀ ਦੇ ਰਾਹ ਤੇ ਲੈ ਕੇ ਜਾਣ ਲਈ ਕੈਂਪ ਲਗਵਾਉਣੇ ਸ਼ੁਰੂ ਕੀਤੇ ਜਾ ਰਹੇ ਹਨ, ਜਿਸ ਤਹਿਤ 26 ਨਵੰਬਰ 2024 ਦਿਨ ਮੰਗਲਵਾਰ ਨੂੰ ਰਮਦਾਸ ਬਲਾਕ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰਮਦਾਸ ਵਿਖੇ ਸਰਕਾਰੀ ਸੁਵਿਧਾਵਾਂ ਸੰਬੰਧੀ ਜਾਗਰੂਕ ਕਰਨ ਅਤੇ ਸੇਵਾਵਾਂ ਪ੍ਰਦਾਨ ਕਰਨ ਲਈ ਸਵੇਰੇ 9:30 ਵਜੇ ਕੈਂਪ ਲਗਾਇਆ ਜਾ ਰਿਹਾ ਹੈ। ਭਗਵਾਨ ਵਾਲਮੀਕੀ ਆਸ਼ਰਮ ਵਿਖੇ ਪਿਛਲੇ 10 ਦਿਨਾਂ ਤੋਂ ਵਿਜੇ ਦਿਵਸ ਮੇਲਾ ਚੱਲ ਰਿਹਾ ਹੈ, ਜੋ ਕਿ 24 ਨਵੰਬਰ ਨੂੰ ਸਮਾਪਤ ਹੋ ਗਿਆ ਹੈ। ਇਸ ਦੌਰਾਨ ਲੱਖਾਂ ਸ਼ਰਧਾਲੂਆਂ ਨੇ ਨਤਮਸਤਕ ਹੋ ਕੇ ਜੀਵਨ ਸਫਲ ਕੀਤਾ। ਮੇਲੇ ਦੌਰਾਨ ਧੂਣਾ ਸਾਹਿਬ ਟਰਸਟ ਵੱਲੋਂ 24 ਘੰਟੇ ਲੰਗਰ ਦੀ ਸੇਵਾ ਅਤੇ ਸੰਗਤ ਦੇ ਰਹਿਣ ਦੀ ਵਿਵਸਥਾ ਕੀਤੀ ਗਈ। ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਅਤੇ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬੜ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਇਸ ਮੌਕੇ ਨਤਮਸਤਕ ਹੋਣ ਆਏ ਸ਼ਰਧਾਲੂ ਗੁਰਪ੍ਰੀਤ ਸਿੰਘ ਨੇ ਧੂਣਾ ਸਾਹਿਬ ਟਰਸਟ ਵੱਲੋਂ ਕੀਤੇ ਪ੍ਰਬੰਧਾਂ ਤੇ ਸੰਤੁਸ਼ਟੀ ਜਤਾਈ ਅਤੇ ਟਰਸਟ ਨੂੰ ਮੇਲਾ ਸੰਪੂਰਨ ਹੋਣ ਤੇ ਵਧਾਈ ਦਿੱਤੀ।
ਜੋ ਪਾਵਨ ਵਾਲਮੀਕ ਤੀਰਥ ਤੇ 10 ਤਰੀਕ ਨੂੰ ਵਿਜੇ ਦਿਵਸ ਜੋ ਮੇਲਾ ਚਾਲੂ ਹੋਇਆ ਸੀ, ਅੱਜ ਵੀ 26 ਤਰੀਕ ਤੱਕ ਉਹ ਬਹੁਤ ਗਹਿਮੋ ਗਹਿਮ ਜਿਹੜਾ ਚੱਲ ਰਿਹਾ ਵਾ। ਜਿੰਨੀਆਂ ਵੀ ਪਾਵਨ ਵਾਲਮੀਕ ਤੀਰਥ ਦੇ ਉੱਤੇ ਸੰਗਤਾਂ ਆ ਰਹੀਆਂ ਵਾ, ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ।
ਇਹ ਉਹ ਮੇਲਾ ਹੈ ਜਦੋਂ ਲਵ ਕੁਸ਼ ਜੀ ਨੂੰ ਵਿਜੇ ਪ੍ਰਾਪਤ ਹੋਈ ਤੇ ਭਗਵਾਨ ਵਾਲਮੀਕੀ ਜੀ ਦੇ ਆਸ਼ਰਮ ਵਿਖੇ ਸ਼੍ਰੀ ਰਾਮਚੰਦਰ ਜੀ ਆਏ, ਸਾਰੇ ਪਰਿਵਾਰ ਦਾ ਮਿਲਾਪ ਹੋਇਆ। ਇਹ ਵਿਜੇ ਸਮਾਰੋਹ ਮਨਾਇਆ ਜਾਂਦਾ ਹੈ। ਕੱਲ੍ਹ ਇਹਦੀ ਸਮਾਪਤੀ ਸੀ। ਕੋਈ 10 ਲੱਖ ਦੇ ਕਰੀਬ ਲੋਕਾਂ ਦੀ ਆਮਦ ਹੋਈ, ਲੋਕਾਂ ਨਤਮਸਤਕ ਹੋਇਆ। ਸੰਤ ਮਲਕੀਤ ਨਾਥ ਜੀ ਮਹਾਰਾਜ ਜੀ ਵੱਲੋਂ ਅਟੁੱਟ ਲੰਗਰ ਜੋ ਕਿ 24 ਘੰਟੇ ਹੀ ਚੱਲਦਾ ਰਿਹਾ, ਕਿਉਂਕਿ ਚੱਲਦਾ 12 ਮਹੀਨੇ ਆ, ਲੇਕਿਨ ਮੇਲੇ ਦੇ ਦੌਰਾਨ ਬਹੁਤ ਹੈਵੀ ਲੰਗਰ ਹੁੰਦਾ ਹੈ। ਲੇਕਿਨ ਅਪਾਰ ਕਿਰਪਾ ਹੈ ਸਤਿਗੁਰਾਂ ਦੀ, ਜੇ ਜਿੱਥੇ ਕਿ ਜਿਹਨਾਂ ਦੀ ਸਿਰਫ ਇਹੀ ਮਨਸਾ ਹੁੰਦੀ ਹੈ ਆਈਆਂ ਸੰਗਤਾਂ ਦੀ ਰਹਿਣੇ ਕੀ ਵਿਵਸਥਾ ਕਰਨੀ, ਲੰਗਰ ਕੀ ਵਿਵਸਥਾ ਕਰਨੀ ਔਰ ਹਰ ਇੱਕ ਦੀ ਸੇਵ ਕਰਨਾ।
ਮੈਂ ਜੀ ਇੱਥੇ ਵਾਲਮੀਕ ਤੀਰਥ ਤੇ ਦਰਸ਼ਨਾਂ ਨੂੰ ਆਇਆ ਸੀ। ਬਹੁਤ ਵਧੀਆ ਪ੍ਰਬੰਧ ਸੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੰਤ ਮਲਕੀਤ ਨਾਥ ਜੀ ਵੱਲੋਂ, ਚੇਅਰਮੈਨ ਸ੍ਰੀ ਓਮ ਪ੍ਰਕਾਸ਼ ਜੀ ਗੱਬਰ ਜੀ ਵੱਲੋਂ। ਸਮੂਹ ਸੰਗਤਾਂ ਬਹੁਤ ਵਧੀਆ ਤਰੀਕੇ ਨਾਲ ਲੰਗਰ ਚੱਲ ਰਿਹਾ ਸੀ, ਭੰਡਾਰਾ ਚੱਲ ਰਿਹਾ ਸੀ। ਕੋਈ ਵੀ ਕੋਈ ਸਿਸਟਮ ਇਹੋ ਜਿਹਾ ਵਧੀਆ ਸੀ, ਸੁਰੱਖਿਆ ਦੇ ਬਹੁਤ ਵਧੀਆ ਪ੍ਰਬੰਧ ਸੀ, ਸਾਰੇ ਪ੍ਰਬੰਧ ਬਹੁਤ ਤਰੀਕੇ ਨਾਲ ਕੀਤੇ ਗਏ। ਇਸ ਵਾਰੀ ਮੇਲਾ ਬਹੁਤ ਵਧੀਆ ਤੇ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ।
ਭਗਵਾਨ ਵਾਲਮੀਕੀ ਆਸ਼ਰਮ ਵਿਖੇ ਕਾਰਤਿਕ ਪੂਰਨਿਮਾ ਨੂੰ ਸ਼ੁਰੂ ਹੋਇਆ ਵਿਜੇ ਦਿਵਸ ਮੇਲਾ 24 ਨਵੰਬਰ ਨੂੰ ਸਮਾਪਤ ਹੋ ਚੁੱਕਾ ਹੈ। ਮੇਲੇ ਦੇ ਅੰਤਿਮ ਦਿਨ ਧੂਣਾ ਸਾਹਿਬ ਟਰਸਟ ਦੇ ਗੱਦੀ ਨਸ਼ੀਨ ਮਹੰਤ ਮਲਕੀਤ ਨਾਥ ਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਮੇਲਾ ਭਾਵੇਂ ਸਮਾਪਤ ਹੋ ਚੁੱਕਾ ਹੈ, ਪਰ ਤੁਸੀਂ ਜਦ ਵੀ ਆਸ਼ਰਮ ਵਿਖੇ ਜਾਓਗੇ, ਤੁਹਾਨੂੰ ਮਾਹੌਲ ਮੇਲੇ ਵਰਗਾ ਹੀ ਮਿਲੇਗਾ, ਕਿਉਂਕਿ ਇਹ ਸਥਾਨ ਵਿਸ਼ਵ ਪ੍ਰਸਿੱਧ ਹੈ ਤੇ ਸੰਗਤਾਂ ਦੀ ਆਮਦ ਹੁੰਦੀ ਰਹਿੰਦੀ ਹੈ। ਕੈਮਰਾਮੈਨ ਗੁਰਵੀਰ ਸਿੰਘ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, Amritsar.
ਮੈਤਰੀ ਦਾਦਾ ਸ਼੍ਰੀ ਜੀ ਦੀ ਕਿਰਪਾ ਅਤੇ ਮਾਰਗਦਰਸ਼ਨ ਵਿੱਚ ਕੀਤੀ ਗਈ ਇੱਕ ਡੂੰਘੀ ਅਧਿਆਤਮਕ ਪ੍ਰਕਿਰਿਆ ਦੇਵ ਦੀਕਸ਼ਾ ਦਾ ਆਯੋਜਨ 1 ਦਸੰਬਰ ਐਤਵਾਰ ਨੂੰ ਦੁਪਹਿਰ 3 ਵਜੇ ਤੋਂ ਲੈ ਕੇ 5 ਵਜੇ ਤੱਕ ਪ੍ਰਾਚੀਨ ਸ਼ਿਵਾਲਾ ਮੰਦਿਰ ਰਾਣੀ ਕਾ ਬਾਗ ਵਿਖੇ ਕੀਤਾ ਜਾਏਗਾ। ਇਸ ਅਧਿਆਤਮਕ ਪ੍ਰੋਗਰਾਮ ਵਿੱਚ ਹਰ ਕੋਈ ਆ ਕੇ ਆਪਣੇ ਪਰਮਾਤਮਾ ਨਾਲ ਜੁੜ ਸਕਦਾ ਹੈ। ਇਹ ਇੱਕ ਸੁਨਹਿਰੀ ਮੌਕਾ ਹੈ ਜਿਸ ਵਿੱਚ ਭਾਗਵਤ ਕਿਰਪਾ ਦਾ ਅਨੁਭਵ ਕੀਤਾ ਜਾ ਸਕਦਾ ਹੈ। ਅੰਮ੍ਰਿਤਸਰ ਦੇ ਬਟਾਲਾ ਰੋਡ ਵਿਖੇ ਸੈਲੀਬ੍ਰੇਸ਼ਨ ਮਾਲ ਦੇ ਬਾਹਰ ਪਿਛਲੇ ਕਈ ਮਹੀਨਿਆਂ ਤੋਂ ਸੜਕ ਦੇ ਹਾਲਾਤ ਬਹੁਤ ਖਸਤਾ ਬਣੇ ਹੋਏ ਹਨ, ਜਿੱਥੇ ਕਿ ਪਾਣੀ ਖੜਾ ਹੋਣ ਕਾਰਨ ਚਿੱਕੜ ਹੋਇਆ ਰਹਿੰਦਾ ਹੈ ਅਤੇ ਸੜਕ ਪੂਰੀ ਤਰ੍ਹਾਂ ਟੁੱਟੀ ਹੋਈ ਹੈ, ਜਿਸ ਕਾਰਨ ਇੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਪਰੇਸ਼ਾਨੀ ਹੁੰਦੀ ਹੈ। ਅਤੇ ਉਹਨਾਂ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਇਸ ਸੜਕ ਤੋਂ ਲੰਘਣ ਵੇਲੇ ਜਿੱਥੇ ਉਹਨਾਂ ਦੇ ਵਾਹਨ ਖਰਾਬ ਹੁੰਦੇ ਹਨ, ਉੱਥੇ ਹੀ ਐਕਸੀਡੈਂਟ ਹੋਣ ਦਾ ਖਦਸ਼ਾ ਵੀ ਬਣਿਆ ਰਹਿੰਦਾ ਹੈ। ਉਹਨਾਂ ਸਰਕਾਰ ਅਤੇ ਸੰਬੰਧਿਤ ਵਿਭਾਗ ਕੋਲੋਂ ਮੰਗ ਕੀਤੀ ਹੈ ਕਿ ਜਾਂ ਤਾਂ ਇਸ ਸੜਕ ਦੀ ਰਿਪੇਅਰ ਕਰਵਾਈ ਜਾਵੇ ਜਾਂ ਫਿਰ ਇਸ ਨੂੰ ਨਵਾਂ ਬਣਾਇਆ ਜਾਵੇ, ਤਾਂ ਜੋ ਲੋਕਾਂ ਨੂੰ ਪੇਸ਼ ਮੁਸ਼ਕਿਲਾਂ ਦਾ ਹੱਲ ਹੋ ਸਕੇ।
मैं सेलिब्रेशन मॉल के सामने खड़ा हूँ। मुश्किल तो ये है, यहाँ पे रोड जो है खड्डे बहुत हैं और गाड़ियाँ लोग जाने के लिए बहुत परेशान में हैं। पानी भी खड़ा है, सड़क बहुत ख़राब है।
मुश्किल ये है गाड़ियों का, बंदों का, यहाँ पे गिरने की चांस बड़ा रहता है कि बंदे आके गिर भी सकते हैं, यहाँ पे कोई भी एक्सीडेंट भी हो सकता है। सरकार को यही करना चाहिए, यहाँ पे फोकस देना चाहिए, क्योंकि जबकि मॉल के सामने है ये, कम से कम ये रोड ठीक होना चाहिए। बड़ी ट्रैफिक है, ये बटाला जाता है, वेरका बाईपास तक जाती है।
ਸਰ, ਮੈਂ ਇਸ ਟਾਈਮ ਸੈਲੀਬ੍ਰੇਸ਼ਨ ਦੇ ਅੱਗੋਂ ਲੰਘ ਰਿਹਾ ਵਾਂ, ਬਟਾਲਾ ਰੋਡ। ਸਾਡੇ ਲੈਫਟ ਸਾਈਡ ਤੇ ਸੈਲੀਬ੍ਰੇਸ਼ਨ ਆ। ਇਸ ਟਾਈਮ ਆਪਾਂ ਬਟਾਲਾ ਰੋਡ ਤੇ ਆ ਤੇ ਜਿੰਨਾ ਕੁ ਟੋਟਾ ਸਰ ਪਹਿਲਾਂ ਵੀਡੀਓ ਪਈ ਸੀ, ਉਹ ਬਣ ਗਿਆ ਵਾ, ਬਾਕੀ ਸਾਰਾ ਫੇਰ ਛੱਡਤਾ ਵਾ। ਇਹ ਤੇ ਸਰ ਚਾਹੀਦਾ ਇਹਨਾਂ ਨੂੰ ਕਿ ਕੰਪਲੀਟ ਕਰਨ ਇਹਨੂੰ ਪੂਰਾ। ਹਾਲਾਤ ਫੇਰ ਬਟਾਲਾ ਰੋਡ ਦੇ ਪਹਿਲਾਂ ਵਾਲੇ ਹੋ ਚੱਲੇ ਆ। ਵਿੱਚ ਜੇ ਬਹੁਤ ਵਧੀਆ ਸੀਗਾ, ਜਦੋਂ ਦੀ ਇਹਨਾਂ ਨੇ ਤੋੜਿਆ ਵਾ, ਹਾਲਾਤ ਫੇਰ ਖਰਾਬ ਹੀ ਆ ਸਰ, ਬਹੁਤ ਜ਼ਿਆਦਾ ਹਾਲਾਤ। ਤੁਸੀਂ ਵੇਖ ਰਹੇ ਹੋ ਪਾਣੀ, ਉਹ ਪਾਣੀ ਦੇ ਜਿਹੜਾ ਹੈਗਾ ਹੀ ਆ ਘੱਟਾ ਕਿੰਨਾ ਵਾ ਸਰ, ਇੱਥੋਂ ਲੰਘਦੇ ਘੱਟਾ ਵੇਖੋ, ਬੱਚੇ ਲੰਘਦੇ ਅੱਖਾਂ 'ਚ ਪੈਂਦਾ ਇੰਨਾ ਇੰਨਾ ਸਰ। ਸਰ, ਕਾਰਨ ਵੀ ਬਣਦਾ, ਬਿਲਕੁਲ ਕਾਰਨ ਬਣਦਾ ਵਾ ਸਰ। ਕੋਈ ਬੰਦੇ ਦੇ ਅੱਗੇ ਅਚਾਨਕ ਟੋਆ ਆ ਜੇ, ਬ੍ਰੇਕ ਮਾਰੂਗਾ ਤੇ ਪਿਛਲੇ ਵਾਲੇ ਨੇ ਉਹਦੇ 'ਚ ਹੀ ਮਾਰਨੀ ਹੈ ਸਰ। ਇਹ ਬਿਲਕੁਲ ਕਾਰਨ ਬਣਦਾ ਵਾ ਐਕਸੀਡੈਂਟ ਦਾ।
ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਸੈਲੀਬ੍ਰੇਸ਼ਨ ਮਾਲ ਦੇ ਬਾਹਰ, ਜਿੱਥੇ ਤੁਸੀਂ ਦੇਖ ਸਕਦੇ ਹੋ ਪਿਛਲੇ ਕਾਫੀ ਮਹੀਨਿਆਂ ਤੋਂ ਇਸ ਸੜਕ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ। ਇੱਥੇ ਕਿਸੇ ਸੰਬੰਧਿਤ ਵਿਭਾਗ ਵੱਲੋਂ ਕੋਈ ਕੰਮ ਕਰਵਾਉਣ ਤੋਂ ਬਾਅਦ ਇਹ ਸੜਕ ਦੀ ਨਾ ਤਾਂ ਰਿਪੇਅਰ ਕਰਵਾਈ ਗਈ ਹੈ ਔਰ ਨਾ ਹੀ ਇਸ ਨੂੰ ਨਵਾਂ ਬਣਾਉਣ ਦਾ ਕੋਈ ਉਪਰਾਲਾ ਕੀਤਾ ਗਿਆ ਹੈ। ਰਾਹਗੀਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇੱਥੋਂ ਲੰਘਣ ਦੇ ਨਾਲ ਉਹਨਾਂ ਦੇ ਵਾਹਨਾਂ ਨੂੰ ਵੀ ਨੁਕਸਾਨ ਹੁੰਦਾ ਹੈ ਅਤੇ ਕਿਸੇ ਐਕਸੀਡੈਂਟ ਦਾ ਵੀ ਕੋਈ ਖਤਰਾ ਬਣਿਆ ਰਹਿੰਦਾ ਹੈ। ਇਸ ਲਈ ਸੰਬੰਧਿਤ ਵਿਭਾਗ ਨੂੰ, ਸਰਕਾਰ ਨੂੰ ਇਸ ਵੱਲ ਧਿਆਨ ਦੇ ਕੇ ਇਹ ਸੜਕਾਂ ਦੀ ਰਿਪੇਅਰ ਕਰਵਾਉਣੀ ਚਾਹੀਦੀ ਹੈ ਜਾਂ ਇਸ ਨੂੰ ਨਵਾਂ ਬਣਵਾਉਣਾ ਚਾਹੀਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।
ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਵੱਲੋਂ ਦਿੱਲੀ ਕਟਰਾ ਐਕਸਪ੍ਰੈਸ ਹਾਈਵੇ ਲਈ ਨੈਸ਼ਨਲ ਹਾਈਵੇ ਵੱਲੋਂ ਮਾਨਾਵਾਲਾ ਵਿਖੇ ਐਕਵਾਇਰ ਕੀਤੀ ਗਈ ਜ਼ਮੀਨ ਦੇ ਸੰਬੰਧ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ। ਗੋਪਾਲ ਮੰਦਿਰ ਕਮੇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚੋਂ ਇੱਕ ਕਮੇਟੀ ਮੈਂਬਰਾਂ ਦੀ ਹਾਜ਼ਰੀ ਵਿੱਚ ਵਾਈਸ ਪ੍ਰਧਾਨ ਰਾਕੇਸ਼ ਤੁਰੀ ਨੇ ਆਖਿਆ ਕਿ ਕੁਝ ਮੈਂਬਰਾਂ ਨੂੰ ਕਮੇਟੀ ਵਿੱਚੋਂ ਬਾਹਰ ਕੱਢਿਆ ਗਿਆ ਹੈ ਤੇ ਮਾਨਯੋਗ ਕੋਰਟ ਵੱਲੋਂ ਇਹ ਆਰਡਰ ਆਇਆ ਹੈ ਕਿ ਉਹ ਕਮੇਟੀ ਦੇ ਕਿਸੇ ਵੀ ਕੰਮ ਵਿੱਚ ਦਖਲ ਨਹੀਂ ਦੇਣਗੇ, ਪਰ ਉਹ ਮੰਦਿਰ ਵਿੱਚ ਆ ਸਕਦੇ ਹਨ। ਦੂਜੇ ਪਾਸੇ ਦੂਜੀ ਧਿਰ ਦੇ ਗੌਰਵ ਸ਼ਰਮਾ ਨੇ ਆਖਿਆ ਕਿ ਉਹ ਪਹਿਲਾਂ ਵੀ ਕਮੇਟੀ ਦੇ ਕੰਮਾਂ ਵਿੱਚ ਦਖਲ ਨਹੀਂ ਦੇ ਰਹੇ ਅਤੇ ਉਹਨਾਂ ਨੂੰ ਮਾਨਯੋਗ ਕੋਰਟ ਵੱਲੋਂ ਕੋਈ ਵੀ ਆਰਡਰ ਨਹੀਂ ਮਿਲਿਆ ਹੈ।
ਸਾਨੂੰ ਜਿਹੜਾ ਬਾਹਰ ਕੱਢਿਆ ਗਿਆ ਕਮੇਟੀ ਚੋਂ, ਉਹ ਗਲਤ ਤਰੀਕੇ ਨਾਲ ਕੱਢਿਆ ਗਿਆ। ਉਹਦਾ ਉਹਨਾਂ ਨੇ ਕੇਸ ਪਾਇਆ ਸੀ। ਉਹਦੇ ਜਵਾਬ ਦੇ ਵਿੱਚ ਅਸੀਂ ਆਪਣੇ ਵੱਲੋਂ ਫਿਰ ਜੋ ਜਵਾਬ ਸੀ, ਆਪਣੇ ਕੋਰਟ 'ਚ ਕੇਸ ਲਾਇਆ ਸੀ, ਉਹ ਸਾਡੇ ਮਾਨਯੋਗ ਅਦਾਲਤ ਨੇ ਸਾਨੂੰ, ਜੱਜ ਸਾਹਿਬਾਂ ਨੇ ਉਹਦਾ ਫੈਸਲਾ ਦਿੱਤਾ ਵੀ ਇਹ ਜਿਹੜੇ ਮੰਦਿਰ ਦੇ ਵਿੱਚ ਮੱਥਾ ਟੇਕਣ ਆ ਸਕਦੇ, ਆਪਣੀ ਦੂਜੀ ਆਸਥਾ ਕਰ ਸਕਦੇ, ਲੇਕਿਨ ਦਫ਼ਤਰੀ ਕੰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰ ਸਕਦੇ। ਉਹਦੇ ਸਟੇ ਆਰਡਰ ਉਹਨਾਂ ਨੇ ਕਰ ਦਿੱਤੇ ਆ।
ਕੋਰਟ ਨੇ ਜੀ ਬੜਾ ਕਲੀਅਰ ਕੱਟ ਫੈਸਲਾ ਦਿੱਤਾ ਹੈ, ਐਕਸ ਪਾਰਟੀ ਸਟੇ ਦਿੱਤਾ ਹੈ ਗੌਰਵ ਸ਼ਰਮਾ ਤੇ ਪੁਨੀਤ ਸ਼ਰਮਾ ਦੇ ਖਿਲਾਫ ਕਿ ਮੰਦਿਰ ਕਮੇਟੀ ਦੇ ਕੰਮ ਦੇ ਵਿੱਚ ਕਿਸੇ ਕਿਸਮ ਦੀ ਕੋਈ ਵੀ ਦਖਲ ਅੰਦਾਜ਼ੀ ਉਹ ਨਹੀਂ ਕਰ ਸਕਦੇ। ਜੇ ਕਰਨਗੇ ਤੇ ਉਹ ਕੰਟੈਂਪਟ ਆਫ ਕੋਰਟ ਮੰਨਿਆ ਜਾਏਗਾ।
ਸਰ, ਜਦੋਂ ਦਾ ਇਹ ਵਾਕਿਆ ਸਟਾਰਟ ਹੋਇਆ ਹੈ, ਉਸ ਤੋਂ ਬਾਅਦ ਤੇ ਅਸੀਂ ਮੰਦਰ ਆਲਰੇਡੀ ਗਏ ਹੀ ਨਹੀਂ।
ਇਹਨਾਂ ਨੇ ਪੰਜ ਛੇ ਮੀਟਿੰਗਾਂ ਉਸ ਤੋਂ ਬਾਅਦ ਕਰ ਚੁੱਕੇ ਨੇ। ਅਸੀਂ ਉਹ ਮੀਟਿੰਗਾਂ 'ਚ ਗਏ ਹੀ ਨਹੀਂ। ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੇ ਸਟੇ ਕਿਸ ਗੱਲ ਦੀ ਲਈ ਹੈ, ਜਦੋਂ ਆਲਰੇਡੀ ਅਸੀਂ ਮੰਦਰ ਜਾ ਹੀ ਨਹੀਂ ਰਹੇ, ਤੁਹਾਡੇ ਕਿਸੇ ਕੰਮਕਾਰ ਦੇ ਵਿੱਚ ਦਖਲ ਹੀ ਨਹੀਂ ਦੇ ਰਹੇ। ਤੇ ਮੈਨੂੰ ਨਹੀਂ ਪਤਾ, ਸਿਰਫ ਲੋਕਾਂ ਨੂੰ ਗੁੰਮਰਾਹ ਕਰਨ ਲਈ ਇਹ ਇੱਕ ਸਟੇ ਦਾ ਇਹਨਾਂ ਨੇ ਡਰਾਮਾ ਰਚਿਆ ਵਾ ਕਿ ਅਸੀਂ ਸਟੇ ਲੈ ਲਈ, ਸਟੇ ਲੈ ਲਈ। ਸਰ, ਮੇਰੇ ਵੱਲੋਂ ਇੱਕ ਐਪਲੀਕੇਸ਼ਨ ਦਾਇਰ ਕੀਤੀ ਗਈ ਹੈ, ਜਿਹਦੇ ਵਿੱਚ ਮੈਂ ਸਟੇ ਮੰਗੀ ਹੋਈ ਹੈ ਕਿ ਇਹਨਾਂ ਨੇ ਜਿਹੜਾ ਮੈਨੂੰ ਅਸੰਵਿਧਾਨਿਕ ਤੌਰ ਦੇ ਉੱਤੇ ਮੰਦਰ ਚੋਂ ਮੈਨੂੰ ਤੇ ਪੁਨੀਤ ਸ਼ਰਮਾ ਨੂੰ ਕੱਢਿਆ ਹੈ, ਉਹ ਅਸੀਂ ਇੱਕ ਯਾਚਕਾ ਲਾਈ ਹੋਈ ਹੈ, ਜਿਹਦਾ ਫੈਸਲਾ 30/11 ਨੂੰ ਸ਼ਾਇਦ ਹੋ ਹੀ ਜਾਏਗਾ।
Fastway ਦਾ ਫਿਲਮੀ ਚੈਨਲ ਨੰਬਰ 240 ਤੇ, Fastway ਮੂਵੀ ਚੈਨਲ ਨੰਬਰ 241 ਤੇ, Fastway ਮੈਟਰੋ ਚੈਨਲ ਨੰਬਰ 242 ਤੇ, Fastway ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਚਾਟੀਵਿੰਡ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ 32 ਬੋਰ ਰਿਵਾਲਵਰ, ਪੰਜ ਜ਼ਿੰਦਾ ਰੌਂਦ ਅਤੇ ਇੱਕ ਗੱਡੀ ਬਰਾਮਦ ਕੀਤੀ ਗਈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਸ਼੍ਰੀ ਰਾਮ ਬਾਲਾਜੀ ਧਾਮ ਕਾਲੇ ਕਨੂਪੁਰ ਵਿਖੇ ਕਰਵਾਇਆ ਗਿਆ ਸੰਤ ਸੰਮੇਲਨ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਮੰਦਿਰ ਸ਼੍ਰੀ ਰਾਮ ਬਾਲਾਜੀ ਧਾਮ ਚੈਰੀਟੇਬਲ ਟਰਸਟ ਕਨੂਪੁਰ ਕਾਲੇ ਵਿਖੇ ਸ਼੍ਰੀ ਸ਼੍ਰੀ 1008 ਜਗਤ ਗੁਰੂ ਅਸ਼ਨੀਲ ਜੀ ਮਹਾਰਾਜ ਜੀ ਦੇ ਜਨਮ ਦਿਵਸ ਮੌਕੇ ਸੰਤ ਸੰਮੇਲਨ ਕਰਵਾਇਆ ਗਿਆ। ਇਸ ਮੌਕੇ ਸ਼੍ਰੀ 1008 ਪੀਠਾਧੀਸ਼ਵਰ ਸੂਰਿਆਵੰਸ਼ੀ ਅਖਾੜਾ ਦਵਿੰਦਰ ਸਵਾਮੀ ਜੀ ਨੇ ਸ਼੍ਰੀ ਅਸ਼ਨੀਲ ਮਹਾਰਾਜ ਨੂੰ ਜਗਤ ਗੁਰੂ ਦੀ ਉਪਾਧੀ ਦਿੱਤੀ। ਇਸ ਮੌਕੇ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਕਿਰਪਾਨੰਦ ਜੀ, ਮਹਾਮੰਡਲੇਸ਼ਵਰ ਬਬੂਤਾ ਮਹਾਰਾਜ ਜੀ, ਸਵਾਮੀ ਆਦੇਸ਼ਪੁਰੀ ਜੀ, ਮਹੰਤ ਸ਼ਾਮ ਸੁੰਦਰ ਸਿੰਘ ਸ਼ਾਸਤਰੀ, ਸੰਤ ਪ੍ਰੀਤਮ ਜੋਤੀ ਹਰੀ ਜੀ, ਡਾਕਟਰ ਸਤਿਆਪ੍ਰੀਤ ਹਰੀ ਜੀ, ਸਵਾਮੀ ਪ੍ਰਸ਼ਾਂਤਪੁਰੀ ਜੀ, ਸੰਤ ਸਰੂਪਾਨੰਦ ਜੀ ਮਹਾਰਾਜ, ਮਹੰਤਸਰ ਦੇ ਮਹੰਤ ਸੁਦਰਸ਼ਨ ਦਾਸ ਜੀ, ਸੰਤ ਧਿਆਨ ਪ੍ਰਕਾਸ਼ ਜੀ, ਸੰਤ ਵਿਸ਼ਾਲ ਜੀ, ਪੰਡਿਤ ਗੋਲਡੀ ਸ਼ਰਮਾ ਜੀ, ਸ਼੍ਰੀ ਪੂਰਨਚੰਦ ਸਰਸਵਤੀ ਜੀ, ਸ਼੍ਰੀ ਬਾਲਕ ਦਾਸ ਜੀ, ਸ਼੍ਰੀ ਸਵਿੰਦਰ ਦਾਸ ਜੀ, ਸ਼ਿਵਦਾਸ, ਸੰਤ ਰਾਘਵ ਦਾਸ, ਸੰਤ ਦੁਰਗਾ ਦਾਸ ਜੀ, ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਰਾਕੇਸ਼ ਕੁਮਾਰ, ਧਰਮ ਮੰਚ ਜਾਗਰਣ ਦੇ ਰਾਜਕੁਮਾਰ, ਸੰਜੀਵ ਕੁਮਾਰ, ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਭਰਾ ਐਸ ਐਸ ਕੋਹਲੀ ਸਮੇਤ ਸੰਤ ਸਮਾਜ ਦੇ ਕਈ ਹੋਰ ਵੀ ਮੈਂਬਰ ਹਾਜ਼ਰ ਸਨ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਮਹਾਰਾਜ ਜੀ ਨੂੰ ਜਨਮ ਦਿਵਸ ਦੀ ਵਧਾਈ ਦਿੱਤੀ ਅਤੇ ਭਜਨ ਮੰਡਲੀ ਵੱਲੋਂ ਗੁਣਗਾਨ ਕੀਤਾ ਗਿਆ। ਸੰਤ ਮਹਾਂਪੁਰਖਾਂ ਵੱਲੋਂ ਸੰਗਤਾਂ ਨੂੰ ਸੱਚ ਦੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਦਿੱਤੀ ਗਈ। ਭਗਵਾਨ ਵਾਲਮੀਕੀ ਸੇਵਕ ਸਭਾ ਵੱਲੋਂ ਲੋਹਾਰੀ ਗੇਟ ਵਾਲਮੀਕੀ ਮੰਦਿਰ ਵਿਖੇ ਵਿਜੇ ਦਿਵਸ ਮੌਕੇ ਲਵ ਕੁਮਾਰ ਦੀ ਅਗਵਾਈ ਹੇਠ ਸਤਸੰਗ ਕਰਵਾਇਆ ਗਿਆ। ਇਸ ਮੌਕੇ ਐਸਪੀ ਜਸਕਰਨ ਸਿੰਘ, SHO Neeraj Kumar, Rakesh Kumar, ਸੇਵਾ ਮੁਕਤ ADC Naresh Gill, advocate PK Kumar, retire GM Valmiki Tirath Aman Malhotra, Lakshman Das, Madan Lal Malik ਆਦਿ ਹਾਜ਼ਰ ਸਨ ਅਤੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਅੱਜ ਭਗਵਾਨ ਵਾਲਮੀਕੀ ਸਭਾ ਵੱਲੋਂ ਜਿਹੜਾ ਇਹ ਪ੍ਰਯੋਜਨ ਕੀਤਾ ਗਿਆ ਹੈ, ਬਹੁਤ ਹੀ ਇੱਕ ਵਧੀਆ ਉਪਰਾਲਾ ਹੈਗਾ ਸਮਾਜ ਨੂੰ ਆਪਸ ਵਿੱਚ ਜੋੜਨ ਦਾ ਅਤੇ ਉਸ ਤੋਂ ਵੀ ਉੱਪਰ ਜਿਹੜੇ ਆਪਣੇ ਵਿਦਿਆਰਥੀ ਨਵੀਂ ਜਨਰੇਸ਼ਨ ਦੇ ਜਿਹੜੇ ਪੜ੍ਹ ਰਹੇ ਹੈਗੇ ਨੇ, ਉਹਨਾਂ ਲਈ ਇੱਕ ਇੰਸਪੀਰੇਸ਼ਨ ਦਾ ਕੰਮ ਕਰੇਗਾ। ਇਹਦੇ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰੂੰਗਾ ਕਿ ਜਿਹੜਾ ਸਰਕਾਰ ਵੱਲੋਂ ਜਿੰਨੀਆਂ ਵੀ ਸਕੀਮਾਂ, ਉਹਦਾ ਵੱਧ ਤੋਂ ਵੱਧ ਫਾਇਦਾ ਲੈ ਸਕੋ।
ਅੱਜ ਲਾਹੌਰੀ ਗੇਟ ਵਿਖੇ ਭਗਵਾਨ ਵਾਲਮੀਕੀ ਸਤਸੰਗ ਸਭਾ ਵੱਲੋਂ ਇੱਕ ਧਾਰਮਿਕ ਪ੍ਰੋਗਰਾਮ ਕੀਤਾ ਗਿਆ ਵਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ, ਔਰ ਉਹਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟਸ ਤੋਂ ਜਿਹੜੇ ਸਮਾਜ ਦੇ ਆਫੀਸਰ ਰਿਟਾਇਰਡ ਵੀ ਤੇ ਸਰਵਿੰਗ ਆਫੀਸਰ ਵੀ ਬੁਲਾਏ ਗਏ, ਤਾਂ ਜੋ ਜਿਹੜੀ ਨਵੀਂ ਜਨਰੇਸ਼ਨ ਹੈ ਉਹਨਾਂ ਵਾਸਤੇ ਇੰਸਪੀਰੇਸ਼ਨ ਉਹਨਾਂ ਨੂੰ ਮਿਲ ਸਕੇ ਔਰ ਉਹ ਵੀ ਐਜੂਕੇਸ਼ਨ ਲੈ ਕੇ ਵਧੀਆ ਅਹੁਦਿਆਂ ਨੂੰ ਹਾਸਲ ਕਰ ਸਕਣ ਔਰ ਸਮਾਜ ਦਾ ਉਥਾਨ ਹੋ ਸਕੇ।
ਭਗਵਾਨ ਵਾਲਮੀਕੀ ਸਤਸੰਗ ਸਭਾ ਲਾਹੌਰੀ ਗੇਟ ਵੱਲੋਂ ਇੱਕ ਸਤਸੰਗ ਦਾ ਆਯੋਜਨ ਕੀਤਾ ਗਿਆ, ਜੇ ਇਸ ਸਤਸੰਗ ਦੇ ਵਿੱਚ ਸ਼ਹਿਰ ਦੇ ਬਹੁਤ ਹੀ ਗਣਮਾਨੇ ਆਫੀਸਰਸ ਤੇ ਮੇਰੀਆਂ ਮਾਤਾ ਤੇ ਭੈਣਾਂ ਸ਼ਾਮਲ ਹੋਈਆਂ।
ਦਮਦਮੀ ਟਕਸਾਲ ਦੇ ਮੁਖੀ ਅਤੇ ਸੰਤ ਸਮਾਜ ਦੇ ਪ੍ਰਧਾਨ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਜੀ ਦੀਆਂ ਪੰਥ ਪ੍ਰਤੀ ਸੇਵਾਵਾਂ ਲਈ ਅਮਰੀਕਾ ਦੀਆਂ ਸਿੱਖ ਸੰਗਤਾਂ ਵੱਲੋਂ ਉਹਨਾਂ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਕੇਟੀ ਕਲਾ ਮਿਊਜ਼ੀਅਮ ਕੋਸਾ ਟਰਸਟ ਵੱਲੋਂ ਪੰਜਾਬ ਰਾਜ ਕਲਾ ਪ੍ਰਦਰਸ਼ਨੀ 2024 ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਹਿਮਾਚਲ ਪ੍ਰਦੇਸ਼ ਦੀ ਕੇਂਦਰੀ ਯੂਨੀਵਰਸਿਟੀ ਦੇ ਚਾਂਸਲਰ ਪਦਮ ਸ਼੍ਰੀ ਡਾਕਟਰ ਹਰਮੋਹਿੰਦਰ ਸਿੰਘ ਬੇਦੀ ਵੱਲੋਂ ਪ੍ਰਦਰਸ਼ਨੀ ਦਾ ਉਦਘਾਟਨ ਕੀਤਾ ਗਿਆ ਅਤੇ ਪੁਰਸਕਾਰ ਪ੍ਰਦਾਨ ਕੀਤੇ ਗਏ। ਇਸ ਮੌਕੇ ਕੇਟੀ ਕਲਾ ਮਿਊਜ਼ੀਅਮ ਦੇ ਡਾਇਰੈਕਟਰ ਬ੍ਰਿਜੇਸ਼ ਜੌਲੀ ਸਮੇਤ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
आज पंजाब स्टेट आर्ट एग्जीबिशन हमारे केटी कला में लगी है। ये 24 से लेके 30 तारीख तक चलती रहेगी। इसमें एक लॉन्ग प्रोसेस के थ्रू हमने जैसे 600 ऑनलाइन हमारी आई थी इसमें एप्लीकेशंस, then उनकी पेंटिंग्स का हमने चयन किया, काफ़ी सीनियर जजेस ने इनका चयन किया। Then उसके बाद फाइनल लिस्ट में हमारे कम से कम 150-200 जो पेंटिंग्स डिस्प्ले पे आज यहाँ पर, उनमें से अवार्ड विनिंग काफ़ी सारी पेंटिंग्स हैं।
ਸਪੈਸ਼ਲ ਇਮਿਊਨਾਈਜੇਸ਼ਨ ਵੀਕ ਸੰਬੰਧੀ ਜ਼ਿਲ੍ਹਾ ਭਰ ਦੇ ਆਊਟਰੀਚ ਇਲਾਕਿਆਂ ਵਿੱਚ ਇੱਕ ਸਪੈਸ਼ਲ ਟੀਕਾਕਰਨ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਨੇ ਕਿਹਾ ਕਿ ਵਿਸ਼ਵ ਟੀਕਾਕਰਨ ਹਫ਼ਤਾ ਪੂਰੇ ਵਿਸ਼ਵ ਭਰ ਵਿੱਚ 25 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਮਨਾਇਆ ਜਾ ਰਿਹਾ ਹੈ। ਸੁਲਤਾਨਵਿੰਡ ਮਸਜਿਦ ਵਿਖੇ ਪ੍ਰੋਗਰਾਮ ਕਰਵਾਇਆ ਗਿਆ। ਇਸ ਮੌਕੇ ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਉਹਨਾਂ ਸਮੂਹ ਮੁਸਲਿਮ ਭਾਈਚਾਰੇ ਨੂੰ ਪ੍ਰੋਗਰਾਮ ਦੀ ਸਫਲਤਾ ਤੇ ਵਧਾਈ ਦਿੱਤੀ। ਇਸ ਮੌਕੇ ਮਾਨਿਕ ਅਲੀ ਸਮੇਤ ਵੱਡੀ ਗਿਣਤੀ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਮੌਜੂਦ ਸਨ।
ਇਮਾਮ ਸਾਹਿਬ, ਜਿਨ੍ਹਾਂ ਨੇ बड़ा अच्छा प्रोग्राम किया, सब भाईचारे को एकत्र किया, खाना पाना भी किया, बच्चों का स्कूल भी चला रहे हैं। छोटे छोटे ਬੱਚੇ ਬੈਠੇ ਤੁਹਾਡੇ ਸਾਹਮਣੇ। ਇਹ ਇੱਕ ਕੌਮ ਦੀ ਆਜ਼ਾਦੀ, ਕੌਮ ਨੂੰ ਖੂਬਸੂਰਤ ਬਣਾਉਣ ਦੇ ਵਾਸਤੇ ਇਹ ਸ਼ੁਰੂਆਤ ਹੈ। जो फुलवाड़ी को अच्छी खाद, अच्छा पानी दे, फिर यो फुलवाड़ी बढ़ती फूलती है।
19 ਨਵੰਬਰ ਨੂੰ ਨਾਰਾਇਣ ਈ ਟੈਕਨੋ ਸਕੂਲ ਵਿਖੇ ਜ਼ਿਲ੍ਹਾ ਹੁਲਾ ਹੂਪ ਜਿਮਨਾਸਟਿਕ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਸਟਾਲਵਰਟਸ ਵਰਲਡ ਸਕੂਲ ਦੇ ਬੱਚਿਆਂ ਨੇ ਵੀ ਉਤਸ਼ਾਹ ਨਾਲ ਭਾਗ ਲਿਆ। ਇਸ ਮੌਕੇ ਹਰਸ਼ਮੀਤ ਕੌਰ ਅਤੇ ਸਾਇਸ਼ਾ ਨੇ ਪਹਿਲਾ ਸਥਾਨ ਹਾਸਲ ਕਰਕੇ ਸੋਨ ਤਗਮਾ ਜਿੱਤਿਆ। ਮਹਿਕ ਅਗਰਵਾਲ ਨੇ ਪਹਿਲਾ ਸਥਾਨ ਹਾਸਲ ਕਰਕੇ ਸੋਨ ਤਗਮਾ ਜਿੱਤਿਆ। ਮਹਿਕ ਅਗਰਵਾਲ, ਮਹਿਕਪ੍ਰੀਤ ਕੌਰ, ਗੀਤਾਂਜਲੀ ਕਪੂਰ, ਗੁਰਸੀਰਤ ਕੌਰ, ਆਰਾਧਿਆ ਮਹਾਜਨ, ਦੇਵਾਂਸ਼ੀ ਅਹੂਜਾ, ਕ੍ਰਿਤਿਕਾ ਰਾਜਪੂਤ, ਵਿਹਾਨ ਹਾਂਡਾ ਨੇ ਚਾਂਦੀ ਦੇ ਤਗਮੇ ਪ੍ਰਾਪਤ ਕੀਤੇ। ਜੇਤੂ ਖਿਡਾਰੀਆਂ ਨੂੰ ਪ੍ਰਿੰਸੀਪਲ ਅਤੇ ਸਕੂਲ ਪ੍ਰਸ਼ਾਸਨ ਵੱਲੋਂ ਵਧਾਈ ਦਿੱਤੀ ਗਈ। ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼੍ਰੀ ਰਾਮਚਰਿਤ ਮਾਨਸ ਮਹੀਨੇ ਦੇ ਪਾਰਾਇਣ ਪਾਠ ਦਾ ਆਯੋਜਨ 11 ਨਵੰਬਰ ਤੋਂ 8 ਦਸੰਬਰ ਤੱਕ ਸਵੇਰੇ 8:30 ਤੋਂ 10 ਵਜੇ ਤੱਕ ਮੰਦਿਰ ਮਾਤਾ ਲਾਲ ਭਵਨ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਹਨ। Fastway ਦੇ ਚੈਨਲ ਨੰਬਰ 242 ਤੇ ਸਮਾਗਮ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਹੈ। ਕਸ਼ਮੀਰ ਐਵੀਨਿਊ ਵਿਖੇ ਸ਼੍ਰੀਮਦ ਭਾਗਵਤ ਕਥਾ ਕਲਸ਼ ਯਾਤਰਾ ਦੇ ਨਾਲ ਸ਼ੁਰੂ ਕੀਤੀ ਗਈ। ਇਹ ਕਥਾ ਪਰਮ ਆਚਾਰਿਆ ਸ਼੍ਰੀ ਕ੍ਰਿਸ਼ਨ ਤਿਵਾਰੀ ਜੀ ਕਰਨਗੇ। ਕਥਾ ਰੋਜ਼ਾਨਾ 1 ਦਸੰਬਰ ਤੱਕ ਸ਼ਾਮ 3 ਵਜੇ ਤੋਂ 6 ਵਜੇ ਤੱਕ ਹੋਵੇਗੀ। ਇਸ ਮੌਕੇ ਤੇ ਰਾਕੇਸ਼ ਕੁਮਾਰ ਲਵਲੀ, ਰਾਜੇਸ਼ ਕਪੂਰ, ਵਿਧੂਪੁਰੀ ਅਤੇ ਹੋਰ ਸ਼ਰਧਾਲੂ ਸ਼ਾਮਲ ਸਨ। ਥਾਣਾ ਜੀਆਰਪੀ ਨੂੰ ਇੱਕ ਨਾਮਾਲੂਮ ਵਿਅਕਤੀ ਦੀ ਲਾਸ਼ ਮਿਲੀ ਹੈ, ਜਿਸ ਦੀ ਉਮਰ 60-65 ਸਾਲ, ਕੱਦ 5 ਫੁੱਟ 3 ਇੰਚ ਹੈ ਅਤੇ ਦੇਖਣ ਨੂੰ ਪ੍ਰਵਾਸੀ ਜਾਪਦਾ ਹੈ। ਜੇਕਰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਥਾਣਾ ਜੀਆਰਪੀ ਨਾਲ ਸੰਪਰਕ ਕਰੋ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਚੋਰੀ ਦੇ ਤਿੰਨ ਮੋਟਰਸਾਈਕਲ ਅਤੇ ਐਕਟਿਵਾ ਸਮੇਤ ਇੱਕ ਨੌਜਵਾਨ ਨੂੰ ਥਾਣਾ ਮਜੀਠਾ ਰੋਡ ਨੇ ਕੀਤਾ ਕਾਬੂ। ਕੇਂਦਰੀ ਸਿੱਖ ਅਜਾਇਬ ਘਰ 'ਚ ਦੋ ਪੰਥਕ ਸ਼ਖਸੀਅਤਾਂ ਦੀਆਂ ਤਸਵੀਰਾਂ ਕੀਤੀਆਂ ਗਈਆਂ ਸੁਸ਼ੋਭਿਤ।